ਪੈਗ ਪਾ ਦੇ ਪਿੰਦਿਆ, ਸਰੀਰ ਟੁੱਟੀ ਜਾਂਦਾ ਭੈਣ ਚੋਦ। ਪੈਗ ਪਾ ਦੇ।
ਉਹ ਪਿੰਦਾ ਹਿੱਲਿਆ।
ਵਾਧੂ ਹੈ ਨਾ ਦਾ।
ਇੱਕ ਨੰਬਰ ਏ ਓਏ।
ਕੀ ਹੋ ਗਿਆ?
ਆਹ, ਲਾ ਕੇ ਦੇਖ, ਲਾ ਕੇ ਦੇਖ।
ਮੈਨੂੰ ਵੀ ਪਾ।
ਪਾ ਪੈਗ ਯਾਰ ਪਿੰਦਿਆ,
ਆ ਪਾਤਾ ਪਾਤਾ, ਦੇਖ ਪੈਂਦਾ ਪਿਆ ਦੇਖ।
ਤੂੰ ਤਾਂ ਸਿੱਧੇ ਕੱਢੀ ਜਾਣਾ ਮਾਂ ਦਾ ਮੱਖਣਾ, ਮਾਰੇਗਾ ਅੱਜ ਤਾਂ ਲੱਗਦਾ।
ਆ ਪੜਾਕੇ ਬਾਊ।
ਆ ਦੇ ਹੁਣ
ਲੈ ਓਏ, ਤੂੰ ਵੀ ਪਹਿਲਾਂ।
ਉਹਨੂੰ ਫੜਾ ਦੇ। ਆਹ ਹੋ, ਇੰਨਾ ਧੂਆਂ ਕਰਿਆ ਪਿਆ,
ਓ ਮੈਂ ਵੀ ਪੀ ਲਾਂ ਓਏ, ਤੂੰ ਤਾਂ ਲਾ ਲਿਆ, ਮੈਂ ਵੀ ਲਾ ਲਾਂ।
ਅੱਗ ਮੱਠੀ ਕਰਤੀ।
ਉਹ ਤੇਰੀ ਭੈਣ ਨੂੰ ਨੱਕ ਦੀ ਵੜ ਗਈ ਤੀ ਬਾਪ।
ਓ ਮਰੇਗਾ, ਕਾਲਜਾ ਮਚਾ ਦਿੰਦੀ ਆ ਇਹ।
ਉਹ ਤੇਰੀ ਭੈਣ ਦੀ।
ਓ ਯਾਰ,
ਉਹ ਮਚਾ ਦੇ ਯਾਰ, ਕੰਮ ਨਾ ਠੰਡਾ ਪਾ ਦੀ, ਮੈਨੂੰ ਵੀ ਪਾ ਦੇ ਪੈਗ,
ਓਏ ਗਲਾਸ ਜੀ ਪਾ। ਭੈਣ ਦੀ ਮਾਂ ਕਾ ਬੜੀ ਤੇਜ਼ ਏ ਓਏ।
ਮੈਨੂੰ ਤੇ ਪਾ ਦੇ ਫਿਰ ਜੇ ਮੈਂ ਚੈੱਕ ਕਰਾਂ।
ਉਹ ਬਣਦੀ ਨੀ ਪਈ। ਓਏ ਸੁਣਾ ਓਏ ਜੱਗੀ ਗੱਲਬਾਤ।
ਉਹ ਗੱਲਬਾਤ ਕੀ ਸੁਣਾਵਾਂ, ਆਪਣੇ ਵਾਲਾ ਨੀ ਮੁੰਡਾ, ਉਹ ਅੱਜ ਮੋਟਰਸਾਈਕਲ ਲਿਆਂਦਾ ਕੱਲ, ਅੱਜ ਉਹਨੂੰ ਲੈ ਕੇ ਗਿਆ ਤੇ ਕਹਿੰਦਾ ਬੌਂਡੀਫਾਈ ਕਰਾਉਣਾ, ਪਤਾ ਨੀ ਕੀ ਹੁੰਦਾ, ਇੰਨਾ ਖਰਚਾ ਲਾਈ ਜਾਂਦਾ, ਅੱਜ ਵੀ ਕਰਾ, ਪਤਾ ਨੀ ਕੀ ਆ
ਕੀ ਕਰਾਉਣਾ, ਕਹਿੰਦਾ?
ਬੌਂਡੀਫਾਈ ਕਹਿੰਦਾ, ਬੌਂਡੀਫਾਈ।
ਇਹ ਬੋਂਡੀਫਾਈ ਕੀ ਹੁੰਦਾ?
ਭੈਣ,
ਉਹਨੂੰ ਕੀ ਅੱਗ ਸਵਾਲ ਪਾਊਗਾ, ਪਤਾ ਨੀ ਕਹਿੰਦਾ ਕੀ ਕਰਾਉਣਾ ਉਹਨੂੰ। ਭੈਣ ਚੋਦ ਮੰਨਦੇ ਨੀ ਭੈਣ ਚੋਦੇ ਕਿਸੇ ਦੀ।
ਖਰਚਾ ਹੀ ਕਰਨਾ ਮੁੰਡਿਆਂ ਨੇ, ਹੋਰ ਕੀ ਹੈ।
ਚੱਲ ਭੈਣ ਦੀ ਟੰਬਾ ਲੈਣ ਦੇ ਖੜ ਕੇ।
ਹਾਂ,
ਅੱਲ ਭੈਣ ਚੋਦ ਆਏ ਖੜ ਕੇ
ਪਾਵਾਂ ਪੈਗ ਹੋਰ ਹੋਰ ਇੱਕ ਇੱਕ।
ਕਰ ਲੈਣ ਦੇ, ਕਰਦੇ ਕੁੱਟ ਕੋ ਪਾ ਦੇ, ਜ਼ਿਆਦਾ ਨਾ ਪਾ
ਪਾ ਦੇ ਬੱਤ ਜੇ ਦਾ।
ਮੈਨੂੰ ਆ ਫੜੋ ਓਏ।
ਦੀ, ਘਰੇ ਵੀ ਜਾਣਾ ਹੈ।
ਹੂੰ ਮਰੇਗਾ ਭੈਣ ਦੇ ਯਾਰਾਂ ਦੇ ਇੰਨੀ ਦਾਰੂ ਪੀ ਕੇ।
ਉਹ ਰਹਿਣ,
ਓਹੋ, ਹੂੰ ਮਰਨਾ ਹੀ ਕੁੜੀ ਚੋਦਾਂ ਦੇ ਆ, ਦਾਰੂ ਇੱਥੇ ਰੱਖ।
ਇਹ ਅੱਜ ਹਿੱਲੇਗਾ ਮੇਰੇ ਹਿਸਾਬ ਨਾਲ। ਮੈਂ ਸੁਣਿਆ ਕੱਲ ਪੁਲਿਸ ਪੈ ਗਈ ਸੀ,
ਕਿੱਥੇ ਪੈ ਗਈ ਓਏ?
ਆ ਪਈ ਸੀ ਆ ਨੇੜਲੇ ਪਿੰਡ।
ਹੋਰ ਕਹਿੰਦਾ ਤਿੰਨ ਢੋਲ ਫੜੀਚੇ ਨੇ। ਉਹ ਤੇਰੀ ਕੁੜੀ ਨੂੰ ਘੱਟ ਵੀ ਆ ਕਰ, ਜਾ ਖੜਾ ਹੋਇਆ ਯਾਰਾਂ ਦੇ ਆ, ਖੜਾ ਹੋ
ਉਹਨੂੰ ਕੀ ਓਏ, ਮੈਂ ਕਿਹਾ ਸੀ ਨਾ ਜਾ, ਮੈਨੂੰ ਚੱਕ ਆਵਾਂ।
ਓਏ ਭੈਣ ਦੀ ਓਏ
ਜਾ, ਉਹ ਖੜਾ ਹੋ ਜਾ, ਤੈਨੂੰ ਖੜਾ ਕਰ, ਉੱਠ ਵੇਦਿਆ।
ਉਹ ਕਾਹਨੂੰ ਕੱਪੜੇ ਲਵੇ ਗਰੀਬ ਦੇ। ਆ ਦੇਖ, ਇਹ ਪੀਂਦਾ ਬਾਹਲੀ ਏ।
ਘੱਟ ਪੀਂਦਾ, ਡੱਫ ਵਾਲੀ ਲੈਂਦਾ ਏ, ਲੈਣੇਦਾਰ ਨੀ ਵੀ ਆਂਦੀ ਵਾਲੀ ਪੀਂਦਾ ਏ।
ਮੈਨੂੰ ਬਿਠਾ ਉਰੇ, ਉਰੇ ਆਪਣੀ ਗੱਲ ਵਿਚਾਲੀ ਰਹਿ ਗਈ ਸੀ।
ਕੁੜੀ ਚੋਦ ਮੰਨਦਾ ਤੇ ਐ ਨੀ ਕਿਸੇ ਦੀ। ਬਹਿ ਇੱਥੇ, ਦੱਸ ਫਿਰ ਕੀ ਬਣਿਆ?
ਮੈਂ ਸੁਣਿਆ ਲੇਡੀ ਪੁਲਿਸ ਪੈ ਗਈ ਸੀ,
ਅੱਛਾ, ਉਹ ਤਾਂ ਬੁੜੀਆਂ ਵਾਲੀ ਹੁੰਦੀ ਆ ਕਹਿੰਦੇ।
ਮੈਨੂੰ ਕੀ ਪਤਾ ਸੀ। ਹੁਣ ਦੋ ਢੋਲ ਫੜੇ ਗਏ ਨੇ।
ਹੋਰ ਕਹਿੰਦੇ ਬੜੇ ਘੜੀਸੇ, ਕਹਿੰਦੇ ਜਦੋਂ ਪਟਾ ਮਾਰਦੇ ਕਹਿੰਦੇ ਗੂੰ ਕੰਧ ਨਾਲ ਚਪੇੜ ਦਿੰਦੇ ਸੀ, ਫਿਰ ਮਾਰਦੇ ਫਿਰ ਗੂੰ ਕੰਧ ਨਾਲ, ਕਹਿੰਦੇ ਚੰਗਿਆੜਾ ਕਢਾ ਦੀਆਂ, ਕਹਿੰਦੇ ਮਾਮਾ ਵੀ ਵਿੱਚ ਹੀ ਸੀ, ਕਹਿੰਦੇ ਐਂ ਕਹਿਣ ਲਾਤਾ ਸਾਲਿਆਂ ਨੇ।
ਤੇਰੀ ਭੈਣ ਦੀ ਟੰਬਾ ਓਏ।
ਕੱਲ ਮੈਂ ਵੇਖ ਕੇ ਆਉਣਾ, ਕਿਤੇ ਆਉਂਦਾ ਤਾਂ ਨਹੀਂ ਕੋਈ।
ਮਾਰ ਲੇਗਾ ਭੈਣ ਜੋ ਆਸੇ ਪਾਸੇ ਕੋਈ ਆ ਜੇ ਕੁੜੀ ਨੂੰ ਮਰਾ ਗਿਆ, ਆਪਾਂ ਨੂੰ ਲੈ ਜਾਂਦਾ ਈ ਚੁੱਕ ਕੇ।
ਮੈਂ ਤੇ ਫਿਰ
ਤਿਆਰ ਹੋ ਜਾ, ਕਈ ਵਾਰ ਪੈ ਜਾਂਦੀ ਆ, ਕੁਛ ਪਤਾ ਨਹੀਂ ਹੁੰਦਾ ਰੱਬ ਦੇ ਭਾਣੇ ਦਾ। ਤੂੰ ਕਿਤੇ ਡਿੱਗ ਜੇ ਸਾਰੇ ਦੇ ਪੋਲ ਖੋਲ ਦੇਂਗਾ ਤੂੰ ਭੈਣ ਦੇ ਯਾਰਾਂ ਦੇ ਆ।
ਭੈਣ ਦੀ ਮਾਂ ਯਾਰ, ਕੋਈ ਨਹੀਂ ਵਹਿੰਦਾ ਉਰੇ, ਕਿਹੜਾ ਕੋਈ ਪੁਲਿਸ ਪਊਗੀ। ਜਾਂਦੇ ਆ ਚੱਲ ਉਹਨਾਂ ਕੋਲ ਵਾਪਸ, ਇੱਕ ਪੈਗ ਲਾਈਏ।
ਓਏ ਆ ਜਾ ਸਾਲਿਆ, ਕਿੱਥੇ ਮਰ ਗਿਆ?
ਆ ਗਿਆ, ਆ ਗਿਆ। ਮੈਨੂੰ ਤਾਂ ਦੂਰ ਦਾ ਕੋਈ ਨਹੀਂ ਦਿਖਦਾ।
ਉਸ ਨੀ ਧਿਆਨ ਨਾਲ ਦੇਖਿਆ ਕਰ, ਪੁਲਿਸ ਵਾਲਿਆਂ ਦੇ ਟਾਟ ਛੱਡੇ ਹੁੰਦੇ ਨੇ ਭੈਣ ਚੋਦਾਂ ਨੇ, ਨਿੱਕੇ ਨਿੱਕੇ ਜਿਹੇ ਹੁੰਦੇ ਨੇ, ਭਰਤੀ ਕਰੇ ਹੁੰਦੇ ਨੇ, ਅੱਡ ਤਨਖਾਹ ਲੈਂਦੇ ਨੇ ਭੈਣ ਦੇ ਯਾਰਾਂ ਦੇ ਉਹ ਤਾਂ।
ਓਏ ਆ ਬਾਜੀ ਕਾਹਦੀ ਆਈ ਜਾਂਦੀ ਏ ਓਏ? ਹਨਾ ਓਏ ਜੱਗੀ,
ਹਾਂ ਓਏ,
ਹਾਂ।
ਮੈਨੂੰ ਲੱਗਦਾ ਪੁਲਿਸ ਆ ਗਈ ਬਾਈ।
ਪੁਲਿਸ ਵਾਲਿਆਂ ਦੀ ਲਾ। ਚਲੋ ਮੈਂ ਕਹਿੰਦਾ ਓਏ,
ਭੱਜੋ ਭੈਣ ਦੀ ਲੰਨ।
ਓ ਪਾਪਾ,
ਓਏ ਆ ਤਾਂ ਸਾਲਿਆ ਤੇਰੇ ਵਾਲਾ ਓਏ।
ਓਏ ਭੈਣ ਚੋਦਾਂ ਦੇ ਆ ਜਾ, ਪੁਲਿਸ ਆਈ ਐ।
ਓ ਪਾਪਾ, ਮੈਂ ਤਾਂ 350 ਦਾ ਪੁਲਿਸ ਵਾਲਾ ਹੂਟਰ ਲਵਾ ਕੇ ਲਿਆਇਆ।
ਤੇਰੀ ਉਹ ਭੈਣ ਦੀ ਤੇਰੀ ਦੀ 1800 ਦੇ ਗੱਟੇ ਦਾ ਨੁਕਸਾਨ ਕਰਾਤਾ।
ਲੋਕੀ ਕਹਿਣਗੇ ਜਵਾਕ ਕੁੱਟਦੇ, ਮੈਂ ਬੋਲਦਾ ਨਹੀਂ ਤਾਂ ਮਿੱਠੀਏ। ਲੋਕੀ ਕਹਿਣਗੇ ਜਵਾਕ ਕੁੱਟਦੇ, ਮੈਂ ਬੋਲਦਾ ਨਹੀਂ ਤਾਂ ਮਿੱਠੀਏ।